ਸਤਿ ਸ਼੍ਰੀ ਅਕਾਲ ਬਾਈ, Brar Agri Agency kotkapura ਤੋਂ ਅੱਜ ਨਵੀਂ ਵੀਡੀਓ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਏ ਆ। ਅੱਜ ਤੁਹਾਨੂੰ ਬਹੁਤ ਹੀ ਕਮਾਲ ਦੀ ਚੀਜ਼ ਦਿਖਾਉਣ ਜਾ ਰਹੇ ਆ ਤੇ ਉਹਦੇ ਬਾਰੇ ਜਾਣਕਾਰੀ ਦਿੰਦੇ ਆ। ਬੁੱਕਰ ਆਪਣੇ ਤੋਂ ਜਾਣਕਾਰੀ ਮੰਗਦਾ ਸੀ, ਆਪਾਂ ਸੋਚਿਆ ਕਿ ਸਾਰੇ ਹੀ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਜਾਵੇ ਤੇ ਅੱਜ ਦੀ ਮੁੱਢਲੀ ਲੋੜ ਆ ਕਿਸਾਨਾਂ ਦੀ ਇਹ। ਬਈ ਆਪਣੇ ਕੋਲੇ ਅੱਜ ਟਾਇਰ ਨੇ ਇਹ ਸਪਰੇਅ ਵਾਲੇ, ਤੇ ਇਹਦਾ ਜੇ ਇਹਨਾਂ ਬਾਰੇ ਜਾਣਕਾਰੀ ਦਿੰਦੇ ਆਪਾਂ, ਕੀ ਕੀ ਕੰਮ ਆਉਂਦੇ ਆ ਇਹ, ਕਿੰਨਾ ਕੁ ਫਾਇਦਾ ਇਹਦਾ, ਕਿੰਨਾ ਕੁ। ਸਤਿ ਸ਼੍ਰੀ ਅਕਾਲ ਬਾਈ।
ਕਾਲ ਸਾਰੇ ਵੀਰ ਭਰਾਵਾਂ ਨੂੰ। ਬਾਈ ਆਪਣੇ ਜਿਹੜੇ ਇਹ ਟਾਇਰ ਆ, ਇਹ ਆਪਾਂ ਨੂੰ ਬਈ ਟਰੈਕਟਰ ਦੇ ਕਿਹੜੇ ਤੇ ਆਪਾਂ ਨੂੰ ਕੰਮ ਦਿੰਦੇ ਆ?
ਬਈ ਇਹ ਕੋਈ ਵੀ ਟਰੈਕਟਰ ਤੇ ਲਾ ਸਕਦੇ ਆ।
ਕਿੰਨੇ ਮਰਜ਼ੀ ਹਾਰਸ ਪਾਵਰ ਹੋਵੇ ਬਾਈ?
ਹਾਂ, ਕਿੰਨੇ ਮਰਜ਼ੀ ਹੋਵੇ। ਨਾਰਮਲ ਜ਼ਿਮੀਂਦਾਰਾਂ ਨੂੰ ਛੋਟੇ ਟਰੈਕਟਰ ਤੇ ਯੂਜ਼ ਕਰਦੇ ਆ।
ਠੀਕ ਹੈ, ਇਹ ਮਤਲਬ ਵੀ ਫਿੱਟ ਕਰਾ ਕੇ ਦਿੰਨੇ ਆ ਕਿ ਉਹੀ ਦਿੰਨੇ ਆ ਜੀ?
ਨਹੀਂ, ਫਿੱਟ ਨਹੀਂ ਕਰਾ ਕੇ ਦਿੰਦੇ ਤੇ ਵੈਸੇ ਟਾਇਰ ਦੇ ਨੇ ਆਪਣੇ ਕੋਲੇ ਸਪਰੇ ਰੇਹ ਖਿਲਾਰਨੇ ਫੜਵਾ।
ਅੱਛਾ ਜੀ। ਬਾਕੀ ਵੀ ਟਾਇਰ ਦੀ ਮਜ਼ਬੂਤੀ ਬੜੀ ਆ, ਗੁੱਡੀ ਗੱਡੀ ਹਨਾ ਯਾਰ, ਪੂਰੀ ਮਜ਼ਬੂਤ ਆ ਬਣੀ ਹੋਈ ਵੀ ਆ।
ਹਾਂ ਬਾਈ, ਟਿਊਬਲੈਸ ਟਾਇਰ ਆ ਇਹ।
ਅੱਛਾ, ਹਵਾ ਨਹੀਂ ਇਹਦੇ ਚ।
ਹਵਾ ਨਹੀਂ ਇਹ 'ਚ, ਰਬੜ ਦੀ ਗੁੱਟੀ।
ਠੀਕ ਹੈ ਜੀ। ਇਹਦੇ ਵਿੱਚ ਮਾਡਲ ਕਿੰਨੇ ਆਉਂਦੇ ਆ ਬਾਈ?
ਮਾਡਲ ਆ ਬਾਈ, ਇਹਦੇ ਸਾਈਜ਼ ਆਉਂਦੇ ਆ ਅਲੱਗ-ਅਲੱਗ, ਜਿਵੇਂ ਤੇਰਾਂ ਅਠਾਰਾਂ, ਸੋਲਾਂ ਇੱਕੀ ਜਿਆਦੇ।
ਸਾ- ਅੱਛਾ ਜੀ। ਇਹ ਤੇਰਾਂ ਅਠਾਰਾਂ ਦੇ ਆ?
ਹਾਂ, ਇਹ ਤੇਰਾਂ ਅਠਾਰਾਂ।
ਅੱਛਾ, ਉਹ ਸੋਲਾਂ ਇੱਕੀ ਦੇ ਹੁੰਦੇ ਆ।
ਸੋਲਾਂ ਇੱਕੀ ਦੇ ਜਿਹੜੇ ਹੋਣਗੇ ਉਹ ਮੰਨ ਕੇ ਚੱਲੋ ਫੁੱਟ ਡੇਢ ਫੁੱਟ ਇਹ ਤੋਂ ਹੋਰ ਉੱਚੇ ਹੋਣਗੇ।
ਅੱਛਾ, ਇਹਨਾਂ ਦੇ ਵਿੱਚ ਮਤਲਬ ਵੀ ਕੰਮ ਇਹ ਵੀ ਫੁੱਲ ਹੀ ਆਉਂਦੇ ਹੋਣੇ ਆ ਬਈ ਜਿਵੇਂ।
ਕਿਉਂਕਿ ਉਹ ਜ਼ਿਆਦੇ ਵੱਡੀਆਂ ਜਿਹੜੀਆਂ ਆਪਣੀਆਂ ਫਸਲਾਂ ਉਹਦੇ ਉੱਪਰ ਕੰਮ ਆਉਂਦੇ ਆ।
ਠੀਕ ਹੈ, ਇਹ ਮਤਲਬ ਵੀ ਆਪਾਂ ਮੱਕੀ ਤੇ ਸਾਰੀ ਸਪਰੇਅ ਕਰ ਸਕਦੇ ਆ, ਨਰਮੇ ਤੇ ਵੀ ਹੋ ਜੂਗੀ।
ਕਣਕ ਝੋਨਾ ਮਤਲਬ ਹਾਂ, ਇਹ ਤੇ ਕਰ ਸਕਦੇ, ਨਰਮੇ ਤੇ ਵੀ ਹੋ।
ਹਾਂ ਠੀਕ ਹੈ ਬਈ, ਤਕਰੀਬਨ ਸਾਰਾ ਕੰਮ ਮਤਲਬ ਹੁਣ ਯਾਰ ਲੇਬਰ ਮਿਲਦੀ ਨਹੀਂ।
ਹਾਂ, ਕੱਦੂ ਕੁੱਦੂ ਵਾਲੇ ਚ
ਹਾਂ, ਸਾਰੇ ਚ ਮਤਲਬ ਕੰਮ ਦੇਣਗੇ ਟਾਇਰ।
ਜਿਵੇਂ ਸੌਖੇ ਆ।
ਠੀਕ ਹੈ।
ਤੇ ਟਾਇਰ ਬਹੁਤ ਵਧੀਆ, ਚੰਗਾ ਮਟੀਰੀਅਲ ਆ ਬਾਈ।
ਬਹੁਤ ਵਧੀਆ। ਹਾਂ ਵੇਖਿਆ ਬਈ, ਨਰੋਆ ਟਾਇਰ ਪੂਰਾ, ਗੁੱਡੀ ਗੱਡੀ ਬਹੁਤ ਸੋਹਣੀ ਬਣੀ ਆ।
ਹਾਂ, ਨਰੋਆ ਟਾਇਰ। ਬਾਕੀ ਰੇਹ ਖਿਲਾਰਨ ਵਾਲੇ ਆਪਣੇ ਕੋਲੇ ਹੁੰਦੇ ਆ, ਬਾਕੀ ਸਾਰੇ ਇੰਪਲੀਮੈਂਟ ਹੁੰਦੇ ਆ। ਤੇ ਸਾਡੀ ਵੀਡੀਓ ਦੇਖਣ ਲਈ ਇੱਕ ਨਵੀਂ ਵੀਡੀਓ ਦੇ ਨਾਲ ਫੇਰ ਹਾਜ਼ਰ ਹੁੰਦੇ ਆ। ਸਬਸਕ੍ਰਾਈਬ ਕਰਿਓ ਸਾਡਾ YouTube channel. ਧੰਨਵਾਦ ਬਾਈ।